ਜਿਹੜੇ ਪਿੰਡ ਦੇ ਬਾਹਰ ਜਾਣ ਦੀ ਬਜਾਏ ਇੱਥੇ ਸਰਕਾਰੀ ਨੌਕਰੀਆਂ ਪ੍ਰਾਪਤ ਕਰਕੇ ਆਨੰਦਮਈ ਜੀਵਨ ਬਤੀਤ ਕਰ ਰਹੇ ਨੇ, ਉਹਨਾਂ ਦਾ ਸਨਮਾਨ ਹੋਇਆ। ਪਹਿਲਾਂ 5 ਤੋਂ 10 ਸਾਲ ਦੇ ਉਹ ਲੜਕੇ ਜਿਨ੍ਹਾਂ ਨੇ ਸਾਰੀ ਉਮਰ ਸਾਬਤ ਸੂਰਤ ਰਹਿਣ ਦਾ ਪ੍ਰਣ ਕੀਤਾ, ਉਹਨਾਂ ਦਾ ਸਨਮਾਨ।
ਹਾਂਜੀ, ਕੀ ਨਾਮ ਆ ਔਰ ਪਿੰਡ ਦਾ ਤੁਹਾਡੀ ਨੌਕਰੀ ਪ੍ਰਤੀ ਔਰ ਪੜ੍ਹਾਈ ਪ੍ਰਤੀ ਕੀ ਯੋਗਦਾਨ?
ਮੈਂ ਸੰਦੀਪ ਕੌਰ ਢੀਮਾਵਾਲੀ ਦੀ ਰਹਿਣ ਵਾਲੀ ਹਾਂ। ਮੈਂ ਅੱਜ ਸਖਤ ਮਿਹਨਤ ਕਰਕੇ ਅਧਿਆਪਕ ਦੇ ਅਹੁਦੇ ਤੇ ਪਹੁੰਚੀ ਹਾਂ। ਮੇਰੇ ਫਾਦਰ ਜੀ ਦੀ ਡੈਥ ਹੋਣ ਕਰਕੇ ਮੈਨੂੰ ਮੇਰੇ ਪਿੰਡ ਵਾਲ ਨਿਵਾਸੀਆਂ ਨੇ ਮੇਰਾ ਬਹੁਤ ਸਾਥ ਦਿੱਤਾ।
ਹਾਂਜੀ, ਕੀ ਨਾਂ ਜੀ ਔਰ ਅੱਜ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਕਿਹੋ ਜਿਹਾ ਲੱਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵਿੰਦਰ ਸਿੰਘ, ਪਿੰਡ ਢੀਮਾਵਾਲੀ ਹੈ ਜੀ। ਮੈਂ ਇਹਦੇ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੇ ਕਿਸਾਨਾਂ ਨੂੰ ਸਨਮਾਨਿਤ ਕੀਤਾ ਗਿਆ, ਇਹਦੇ ਤੋਂ ਇਹ ਸੇਧ ਮਿਲਦੀ ਆ ਵੀ ਆਪਾਂ ਖੇਤੀਬਾੜੀ ਵਧੀਆ ਢੰਗ ਨਾਲ ਕਰਕੇ ਖੇਤੀ ਵਿੱਚੋਂ ਚੰਗੀ ਆਮਦਨ ਪ੍ਰਾਪਤ ਕਰਕੇ ਇਹ ਆਪਾਂ ਇੱਥੇ ਵਧੀਆ ਗੁਜ਼ਾਰਾ ਕਰ ਸਕਦੇ ਹਾਂ।
ਇਹ ਸਾਰੇ ਨਗਰ ਦੇ ਸਹਿਯੋਗ ਨਾਲ ਜਿਹੜਾ ਅੱਜ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ, ਕਿਉਂਕਿ ਵਿਦੇਸ਼ ਜਾਣ ਦੀ ਜਿਹੜੀ ਦੌੜ ਲੱਗੀ ਸੀ ਉਸ ਨੂੰ ਰੋਕਣ ਵਾਸਤੇ ਜਾਂ ਉਹ ਦੂਜੀ ਉਹਦੀ ਨੈਗੇਟਿਵ ਨੂੰ ਦੂਰ ਕਰਨ ਵਾਸਤੇ ਪਿਛਲੇ ਸਮੇਂ ਦੇ ਵਿੱਚ ਕੁਝ ਸਾਲਾਂ ਦੇ ਵਿੱਚ ਸਾਡੇ ਪਿੰਡ ਦੇ 20-22 ਨੌਜਵਾਨਾਂ ਨੂੰ ਉਚੇਰੀ ਸਿੱਖਿਆ ਪ੍ਰਾਪਤ ਤੇ ਨੌਕਰੀ ਲਈ ਸੀ।
KOTAKPURA ਤੋਂ ਨੇੜਲੇ ਪਿੰਡ ਢੀਮਾਵਾਲੀ ਦੀ ਭਾਈ ਕਨ੍ਹਈਆ ਸੇਵਾ ਸੁਸਾਇਟੀ ਨੇ ਨਵਾਂ ਉਪਰਾਲਾ ਕੀਤਾ। ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਗੁਰੂ ਨਾਨਕਸ਼ਾਹੀ ਕੈਲੰਡਰ ਮੁਤਾਬਕ ਅੱਜ 5 ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਦਿਹਾੜਾ ਮਨਾਇਆ ਗਿਆ। ਉਸ ਮੌਕੇ ਉਹਨਾਂ ਨੇ ਚਾਰ ਵਰਗਾਂ ਦੇ ਵਿੱਚ ਕੁਝ ਲੋਕਾਂ ਨੂੰ ਵੰਡਿਆ, ਜਿਹੜੇ ਪਿੰਡ ਦੇ ਬਾਹਰ ਜਾਣ ਦੀ ਬਜਾਏ ਇੱਥੇ ਸਰਕਾਰੀ ਨੌਕਰੀਆਂ ਪ੍ਰਾਪਤ ਕਰਕੇ ਆਨੰਦਮਈ ਜੀਵਨ ਬਤੀਤ ਕਰ ਰਹੇ ਨੇ, ਉਹਨਾਂ ਦਾ ਸਨਮਾਨ ਹੋਇਆ। ਪਹਿਲਾਂ 5 ਤੋਂ 10 ਸਾਲ ਦੇ ਉਹ ਲੜਕੇ ਜਿਨ੍ਹਾਂ ਨੇ ਸਾਰੀ ਉਮਰ ਸਾਬਤ ਸੂਰਤ ਰਹਿਣ ਦਾ ਪ੍ਰਣ ਕੀਤਾ, ਉਹਨਾਂ ਦਾ ਸਨਮਾਨ, ਤੇ ਫਿਰ 10 ਤੋਂ 20 ਸਾਲਾਂ ਤੱਕ ਦੇ ਉਹਨਾਂ ਬੱਚਿਆਂ ਦਾ ਸਨਮਾਨ ਕੀਤਾ ਜਿਹੜੇ ਕਿਰਤੀ ਪਰਿਵਾਰ ਨੇ, ਕਿਰਤ ਕਰਦੇ ਨੇ, ਖੇਤੀਬਾੜੀ ਨਾਲ ਜੁੜੇ ਨੇ ਤੇ ਖੇਤੀਬਾੜੀ ਆਧੁਨਿਕ ਢੰਗ ਤਰੀਕੇ ਨਾਲ ਕਰਦੇ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ। ਸਤਵਿੰਦਰ ਸਿੰਘ ਲਵਲੀ ਐਡਵੋਕੇਟ, ਬਲਵਿੰਦਰ ਸਿੰਘ ਦਿਓਲ, ਲਖਵਿੰਦਰ ਸਿੰਘ, ਸੰਦੀਪ ਕੌਰ।
ਕੀ ਨਾਮ ਆ ਔਰ ਪਿੰਡ ਦਾ ਤੁਹਾਡੀ ਨੌਕਰੀ ਪ੍ਰਤੀ ਔਰ ਪੜ੍ਹਾਈ ਪ੍ਰਤੀ ਕੀ ਯੋਗਦਾਨ?
ਮੈਂ ਸੰਦੀਪ ਕੌਰ ਢੀਮਾਵਾਲੀ ਦੀ ਰਹਿਣ ਵਾਲੀ ਹਾਂ। ਮੈਂ ਅੱਜ ਸਖਤ ਮਿਹਨਤ ਕਰਕੇ ਅਧਿਆਪਕ ਦੇ ਅਹੁਦੇ ਤੇ ਪਹੁੰਚੀ ਹਾਂ। ਮੇਰੇ ਫਾਦਰ ਜੀ ਦੀ ਡੈਥ ਹੋਣ ਕਰਕੇ ਮੈਨੂੰ ਮੇਰੇ ਪਿੰਡ ਵਾਲ ਨਿਵਾਸੀਆਂ ਨੇ ਮੇਰਾ ਬਹੁਤ ਸਾਥ ਦਿੱਤਾ। ਭਾਈ ਕਨ੍ਹਈਆ ਸੰਸਥਾ ਜੀ, ਉਹਨਾਂ ਦੇ ਸਦਕਾ ਹੀ ਮੈਂ ਅੱਜ ਅਧਿਆਪਕ ਦੇ ਅਹੁਦੇ ਤੇ ਪਹੁੰਚੀ ਹਾਂ। ਮੈਂ ਉਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੇ ਸੁਪਨਿਆਂ ਨੂੰ ਉਡਾਰੀ ਦਿੱਤੀ।
ਤੇ ਨਾਲ ਹੀ ਮੈਂ ਆਪਣੇ ਅਧਿਆਪਕ ਸਾਥੀਆਂ ਦਾ ਵੀ, ਅਧਿਆਪਕਾਂ ਦਾ ਵੀ ਬਹੁਤ ਹੀ ਦਿਲੋਂ ਧੰਨਵਾਦੀ ਕਰਦੀ ਹਾਂ, ਜਿਨ੍ਹਾਂ ਨੇ ਸਖਤ ਮਿਹਨਤ ਕਰਕੇ ਮੈਨੂੰ ਇਸ ਅਹੁਦੇ ਤੇ ਪਹੁੰਚਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਹੈ ਜੀ ਔਰ ਅੱਜ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਕਿਹੋ ਜਿਹਾ ਲੱਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵਿੰਦਰ ਸਿੰਘ, ਪਿੰਡ ਢੀਮਾ ਵਾਲੀ ਹੈ ਜੀ। ਮੈਂ ਇਹਦੇ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੇ ਕਿਸਾਨਾਂ ਨੂੰ ਸਨਮਾਨਿਤ ਕੀਤਾ ਗਿਆ, ਇਹਦੇ ਤੋਂ ਇਹ ਸੇਧ ਮਿਲਦੀ ਆ ਵੀ ਆਪਾਂ ਖੇਤੀਬਾੜੀ ਵਧੀਆ ਢੰਗ ਨਾਲ ਕਰਕੇ ਖੇਤੀ ਵਿੱਚੋਂ ਚੰਗੀ ਆਮਦਨ ਪ੍ਰਾਪਤ ਕਰਕੇ ਇਹ ਆਪਾਂ ਇੱਥੇ ਵਧੀਆ ਗੁਜ਼ਾਰਾ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਨਾਂ ਔਰ ਜਿਹੜਾ ਅੱਜ ਗੁਰਦੁਆਰਾ ਸਾਹਿਬ ਵਿਖੇ ਪ੍ਰੋਗਰਾਮ ਕੀਤਾ ਗਿਆ, ਇਹਦੇ ਵਿੱਚ ਕੀ ਮਹੱਤਵ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਵਿੰਦਰ ਸਿੰਘ ਹੈ, ਮੈਂ ਇਸੇ ਨਗਰ ਪਿੰਡ ਢੀਮਾਵਾਲੀ ਦਾ ਰਹਿਣ ਵਾਲਾ ਹਾਂ। ਇਹ ਸਾਰੇ ਨਗਰ ਦੇ ਸਹਿਯੋਗ ਨਾਲ ਜਿਹੜਾ ਅੱਜ ਦਾ ਪ੍ਰੋਗਰਾਮ ਲਿਖਿਆ ਗਿਆ ਹੈ, ਕਿਉਂਕਿ ਵਿਦੇਸ਼ ਜਾਣ ਦੀ ਜਿਹੜੀ ਦੌੜ ਲੱਗੀ ਸੀ ਉਸ ਨੂੰ ਰੋਕਣ ਵਾਸਤੇ ਜਾਂ ਉਹ ਦੂਜੀ ਉਹਦੀ ਨੈਗੇਟਿਵ ਨੂੰ ਦੂਰ ਕਰਨ ਵਾਸਤੇ ਪਿਛਲੇ ਸਮੇਂ ਦੇ ਵਿੱਚ ਕੁਝ ਸਾਲਾਂ ਦੇ ਵਿੱਚ ਸਾਡੇ ਪਿੰਡ ਦੇ 20-22 ਨੌਜਵਾਨਾਂ ਨੂੰ ਉਚੇਰੀ ਸਿੱਖਿਆ ਪ੍ਰਾਪਤ ਤੇ ਨੌਕਰੀ ਲਈ ਸੀ। ਇਸ ਤੋਂ ਇਲਾਵਾ ਖੇਤੀਬਾੜੀ ਦੇ ਵਿੱਚ ਤੇ ਡੇਅਰੀ ਧੰਦੇ ਦੇ ਵਿੱਚ ਸਾਡੇ ਪਿੰਡ ਦੇ ਬਹੁਤ ਪਰਿਵਾਰਾਂ ਨੇ ਬੁਲੰਦੀਆਂ ਨੂੰ ਛੂਹਿਆ ਹੈ। ਉਸ ਨੂੰ ਹੁਲਾਰਾ ਦੇਣ ਵਾਸਤੇ ਵੀ ਸਾਰਾ ਕੁਝ ਪੰਜਾਬ ਦੇ ਵਿੱਚ ਨੈਗੇਟਿਵਿਟੀ ਨਹੀਂ, ਬਹੁਤ ਵਧੀਆ ਇੱਥੇ ਰਹਿ ਕੇ ਵੀ ਆਪਦੇ ਕਾਰੋਬਾਰ, ਨੌਕਰੀਆਂ, ਧੰਦੇ ਕੀਤੇ ਜਾ ਸਕਦੇ ਆ। ਉਹਨਾਂ ਨੂੰ ਸਨਮਾਨ ਕਰਨ ਦਾ ਸਮਾਗਮ ਜਿਹੜਾ ਗੁਰਦੁਆਰਾ ਸਾਹਿਬ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕੀਤਾ ਗਿਆ। ਇਸ ਵਿੱਚ ਸਮੂਹ ਜਿਹੜੇ ਬੱਚਿਆਂ ਨੇ ਨੌਕਰੀ ਪ੍ਰਾਪਤ ਕੀਤੀ ਹੈ, ਖੇਤੀਬਾੜੀ ਦਾ ਧੰਦਾ ਵਧੀਆ ਢੰਗ ਨਾਲ ਕਰ ਰਹੇ ਆ, ਡੇਅਰੀ ਦਾ ਧੰਦਾ ਕਰ ਰਹੇ ਆ ਤੇ ਕਿਰਤੀ ਜਿਹੜੇ ਕਿਸਾਨ ਹੈ ਤੇ ਮਜ਼ਦੂਰ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ ਤਾਂ ਜੋ ਕਿ ਇਸ ਤੋਂ ਸੇਧ ਮਿਲ ਸਕੇ ਕਿ ਪੰਜਾਬ ਦੇ ਲੋਕ ਪੰਜਾਬ ਦੇ ਵਿੱਚ ਰਹਿ ਕੇ ਹੀ ਇਸ ਨੂੰ ਇਹ ਆਪਣਾ ਧੰਦਾ ਇੱਥੇ ਕਰ ਸਕਣ। ਇਸ ਤੋਂ ਇਲਾਵਾ ਜਿਹੜੇ ਬੱਚੇ ਗੁਰਸਿੱਖ ਹਨ, ਜਿਨ੍ਹਾਂ ਨੇ ਕੇਸ ਰੱਖੇ ਹੋਏ ਹਨ, ਉਹਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਇਸ ਸਮਾਗਮ ਵਿੱਚ ਸਨਮਾਨਿਤ ਕੀਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਸੀਂ ਸਾਰਾ ਸੁਣ ਹੀ ਲਿਆ ਕੀ ਕਹਿ ਰਹੇ ਨੇ। ਉਹ ਕਹਿੰਦੇ ਨੇ ਇਸ ਤਰ੍ਹਾਂ ਹੋਰਨਾਂ ਨਾਲ ਉਤਸ਼ਾਹ ਵਧੂਗਾ। ਪਿੰਡ ਦਾ ਕੋਈ ਅਧਿਆਪਕ ਬਣਿਆ, ਕੋਈ ਫੌਜ 'ਚ ਗਿਆ, ਕੋਈ ਫੂਡ ਸਪਲਾਈ 'ਚ ਹੈ, ਕੋਈ ਸਬ ਇੰਸਪੈਕਟਰ ਡਾਇਰੈਕਟ ਸਿਲੈਕਟ ਹੋਇਆ, ਸੋ ਸਾਰਿਆਂ ਦਾ ਸਨਮਾਨ ਹੋਇਆ। ਇਹਦੇ ਨਾਲ ਹੋਰਨਾਂ ਨੂੰ ਪ੍ਰੇਰਣਾ ਮਿਲਣੀ ਸੁਭਾਵਿਕ ਹੈ। KOTAKPURA ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।